ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਪੁੱਛੋ, ਠੀਕ ਠਾਕ, ਖੁਸ਼ ਬਾਸ਼ ਜੀ। ਲਾਸਟ ਵੀਡੀਓ ਤੇ ਕਿਸੇ ਨੇ ਕਮੈਂਟ ਕੀਤਾ ਸੀ ਵੀ ਧਿਆਨ ਬਾਰੇ ਵੀਡੀਓ ਪਾਓ। ਚਲੋ ਧਿਆਨ ਬਾਰੇ ਗੱਲ ਕਰਦੇ ਹਾਂ ਆਪਾਂ। ਜਿਹੜੀ ਚੀਜ਼ ਸਭ ਤੋਂ ਜ਼ਰੂਰੀ ਹੈ ਪੰਥ ਵਿੱਚ, ਉਹ ਧਿਆਨ ਹੈ, ਤੇ ਸਿੱਖਾਂ ਦੇ ਵਿੱਚ ਧਿਆਨ ਹੀ ਮਨਫੀ ਹੈ। ਇਸੇ ਕਰਕੇ ਫਿਰ ਵਿਚਾਰੇ ਕਦੀ ਰਜਨੀਸ਼ ਨੂੰ ਸੁਣਦੇ ਨੇ, ਕਦੀ ਜੱਗੀ ਵਾਸੂ ਨੂੰ ਸੁਣਦੇ ਨੇ, ਕਦੀ ਕਿਸੇ ਨੂੰ ਸੁਣਦੇ ਨੇ, ਕਦੀ ਕਿਸੇ ਨੂੰ ਸੁਣਦੇ ਨੇ। ਤੇ ਜਿਹੜੇ ਸਿੱਖਾਂ ਦੇ ਵਿੱਚ ਧਿਆਨ ਦੀ ਚਰਚਾ ਵੀ ਕਰਦੇ ਨੇ, ਉਹ ਵੀ ਉਹਨਾਂ ਪੱਧਤੀਆਂ ਦੇ ਨਾਲ ਕਰਦੇ ਜਿਨ੍ਹਾਂ ਪੱਧਤੀਆਂ ਨੂੰ ਅਸੀਂ ਅਡੋਪਟ ਨਹੀਂ ਕੀਤਾ ਕਦੀ। ਪਹਿਲੀ ਗੱਲ ਇਹ ਕਿ ਦੋ ਚੀਜ਼ਾਂ ਨੇ, ਹੈ ਨਾ, ਇੱਕ ਤੇ ਮਕੈਨਿਕ ਹੈ, ਇੱਕ ਡਰਾਈਵਰ ਹੈ। ਸੋ ਤੁਸੀਂ ਮਕੈਨਿਕ ਬਣਨਾ ਹੈ, ਤੁਹਾਨੂੰ ਗੱਡੀ ਦਾ ਇੰਜਨ ਪਾਰ ਪਤਾ ਹੋਵੇ ਕਿ ਤੁਸੀਂ ਡਰਾਈਵਰ ਬਣਨਾ, ਚਾਬੀ ਲੈਣੀ ਤੇ ਨਿਕਲ ਜਾਣਾ ਆਪਣਾ। ਦੋਵੇਂ ਕੰਮ ਧਿਆਨ ਕਰਾ ਦਿੰਦਾ। ਜਿਹੜੇ ਵੇਦਾਂਤ ਦੇ ਅੰਦਰ ਨੇ ਜਾਂ ਯੋਗ ਦੇ ਅੰਦਰ ਜੋ ਕਿਰਿਆਵਾਂ ਨੇ, ਆਸਨ ਨੇ, ਉਹ ਸਾਰੇ ਆਸਨ ਤੁਹਾਨੂੰ ਸਰੀਰ ਨਾਲ ਬੰਨ੍ਹ ਦਿੰਦੇ ਆ। ਇੜਾ, ਪਿੰਗਲਾ, ਸੁਖਮਨਾ, ਠੀਕ, ਫਿਰ ਸਾਡੇ ਸੱਤੇ ਚੱਕਰ, ਫਿਰ 25 ਧਾਤੂਆਂ, ਪੰਜ ਵਿਕਾਰ, ਹੋਰ ਐਸੀ ਹੈ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਜਿਨ੍ਹਾਂ ਨਾਲ ਤੁਸੀਂ ਟੁੱਟਣ ਦੀ ਬਜਾਏ ਹੋਰ ਜੁੜ ਜਾਂਦੇ ਹੋ। ਸੋ ਜਿਹੜਾ ਧਿਆਨ ਦਾ ਜਿਹੜਾ ਮਾਰਗ ਹੈ ਨਾ, ਜਿਹੜੀ ਧਿਆਨ ਦਾ ਜੰਗਲ ਹੈ, ਇਹ ਬੜਾ ਘਨੇਰਾ ਜੰਗਲ ਹੈ। ਇੱਥੇ ਕੋਈ ਦੇਖਦਾ ਨਹੀਂ ਅੰਦਰ ਗਏ ਨੂੰ, ਬਾਹਰ ਕੁਛ। ਇਸ ਕਰਕੇ ਬੜੇ ਬੜੇ ਇਸੇ ਪਾਸੇ ਗਰਕ ਗਏ ਨੇ ਜਾ ਕੇ, ਡੁੱਬ ਗਏ ਨੇ ਜਾ ਕੇ, ਹੈ ਨਾ। ਇੱਕ ਪੁਆਇੰਟ 'ਤੇ ਆ ਕੇ ਗਿਵ ਅਪ ਮਾਰ ਦਿੰਦੇ ਨੇ ਜਾਂ ਕਾਮਯਾਬ ਨਹੀਂ ਹੋ ਸਕਦੇ। ਜਿਵੇਂ ਰਜਨੀਸ਼ ਨੇ ਸਾਰੀ ਜ਼ਿੰਦਗੀ ਸੰਨਿਆਸ ਦਾ ਪ੍ਰਚਾਰ ਕੀਤਾ, ਆਸਣ ਲਵਾਏ ਨੇ, ਹੈ ਨਾ, ਪਰ ਸੰਨਿਆਸੀ ਤੇ ਖੁਦ ਨਹੀਂ ਹੋ ਸਕਿਆ। ਉਹਦੀ ਲਾਸਟ ਡਿਜ਼ਾਇਰ ਇਹ ਸੀ ਕਿ ਮੇਰੇ ਕੋਲ 126 ਰੋਲਸ ਰਾਇਸ ਹੋਣ। ਨਸ਼ੇ ਨੇ ਤੇ ਬਦ ਚੱਲਣੀ ਨੇ, ਜਿਹੜਾ ਗੋਡਫਾਦਰ ਡਾਇਰੈਕਟਰ ਸੀ ਉਹਦੀ ਘਰ ਦੀ ਨੇ ਕਿਵੇਂ ਇਹਨੂੰ ਬਾਅਦ ਚੋਂ ਮੈਨੀਪੂਲੇਟ ਕੀਤਾ, ਕਿਵੇਂ ਸ਼ੀਲਾ ਨੂੰ ਇਹਨੂੰ ਛੱਡ ਕੇ ਜਾਣਾ ਪੈ ਗਿਆ, ਉਹ ਸਾਰਾ ਤੁਹਾਨੂੰ ਪਤਾ ਹੀ ਹੈ। ਆਖਰੀ ਇਹਦੀ ਹਾਰ ਹੈ ਕਿ ਖੁਦ ਸੰਨਿਆਸ ਨਹੀਂ ਲੈ ਸਕਿਆ। ਸੋ ਜੋ ਸਾਡਾ ਮਾਰਗ ਹੈ ਉਹ ਗੁਰੂ ਸਾਹਿਬਾਂ ਨੇ ਕਰਕੇ ਵਿਖਾਇਆ, ਭਗਤ ਸਾਹਿਬਾਨ ਨੇ ਕਰਕੇ ਵਿਖਾਇਆ, ਉਹਦੇ 'ਤੇ ਚੱਲਣਾ ਹੈ ਨਾ। ਪਹਿਲਾ ਤਾਂ ਸਵਾਲ ਇਹ ਵੀ ਧਿਆਨ ਲਾਉਣਾ ਤੁਸੀਂ ਕਿਉਂ, ਆਪਣੇ ਆਪ ਨੂੰ ਪੁੱਛੋ, ਮੈਨੂੰ ਨਹੀਂ ਦੱਸਣਾ ਤੁਸੀਂ।
ਇਹ ਵੀ ਬੜਾ ਵੱਡਾ ਫਰਾਡ ਹੈ ਇੱਕ। ਮਨ 'ਚ ਸਾਡੇ ਚੱਲ ਰਿਹਾ ਹੁੰਦਾ ਵੀ ਸ਼ਕਤੀਆਂ ਉਜਾਗਰ ਕਰਨੀਆਂ ਨੇ, ਫਿਰ ਅਸੀਂ ਐਂ ਕਰਦੀ ਤੇ ਐਂ ਕਰਦੀ ਹੈ ਨਾ, ਅੰਦਰ ਉਹ ਚੱਲ ਰਿਹਾ ਹੁੰਦਾ। ਪਰ ਉਹ ਜਾਂ ਮਾਇਆ ਬਈ ਕਦੀ ਤੋਟ ਨਾ ਆਵੇ ਜਾਂ ਕਦੀ ਬਿਮਾਰ ਨਾ ਪਈਏ, ਹੈ ਨਾ, ਇਸ ਤਰ੍ਹਾਂ ਦੀ ਚੀਜ਼ਾਂ ਕਰਕੇ ਉਹ ਧਿਆਨ ਦੇ ਜ਼ਰੀਏ ਤੰਤਰ ਨਾਲ ਜੁੜਨਾ ਚਾਹੁੰਦੇ ਨੇ। ਇੱਕ ਤਾਂ ਇਹ ਹੈ, ਸ਼ਾਂਤੀ ਚਾਹੀਦੀ ਹੈ, ਸੰਸਾਰ ਦੇ ਕਲੇਸ਼ਾਂ ਤੋਂ ਮੁਕਤੀ ਚਾਹੀਦੀ ਹੈ, ਜਾਂ ਇਹ ਕਾਰਨ ਹੈ। ਇਵੈਂਚੁਅਲੀ ਕਾਰਨ ਤੁਸੀਂ ਜੋ ਵੀ ਖੋਜੋਗੇ ਤੁਹਾਨੂੰ ਮਾਇਆ 'ਚ ਉਲਝਾ ਕੇ ਰੱਖ ਦੇਗਾ। ਸੋ ਜਿਹੜੇ ਯੋਗਾ ਕਰਾਉਂਦੇ ਨੇ, ਅਸਲ 'ਚ ਯੋਗ ਕਰਾਉਂਦੇ ਨੇ, ਉਹਨਾਂ ਨੂੰ ਪਤਾ ਵੀ ਇਹਨਾਂ ਨੇ ਕਰਨਾ ਕੀ। ਉਹ ਬਾਹਾਂ ਜਿਹੀਆਂ ਕਰਾ ਕੇ ਤੇ ਉਹ ਆਪਣੇ ਵਾਲੇ ਵਾਹਿਗੁਰੂ ਵਾਹਿਗੁਰੂ ਕਰਾਈ ਜਾਂਦੇ ਨੇ, ਜਾਂ ਉਹ ਵਾਲ ਜਿਹੇ ਖੋਲ੍ਹ ਕੇ ਸਿਰ 'ਚ ਮਾਰੀ ਜਾਣੇ, ਹੈ ਨਾ, ਜਾਂ ਐਵੇਂ ਖੜਤਾਲਾਂ ਹੀ ਖੜਕਾਈ ਜਾਣੀਆਂ, ਚੀਕਾਂ ਮਾਰੀ ਜਾਣੀਆਂ, ਜਾਂ ਡਾਂਸ ਕਰਨਾ, ਨੱਚਣਾ ਟੱਪਣਾ, ਗਿੱਧੇ ਪਾਉਣੇ, ਢੋਲ ਢਮੱਕੇ ਕਰਨੇ, ਹੈ ਨਾ। ਸੋ ਇਹ ਪੱਧਤੀਆਂ ਜਿਹੜੀਆਂ ਉਹ ਤੁਹਾਨੂੰ ਟਾਈਮ ਬੀਇੰਗ 'ਤੇ ਠੀਕ ਹੈ, ਤੁਹਾਨੂੰ ਅੱਛਾ ਲੱਗਦਾ ਹੈ, ਐਂਟਰਟੇਨਮੈਂਟ ਹੋ ਜਾਂਦਾ ਤੁਹਾਡੇ। ਜੋ ਤੁਸੀਂ ਵੈਸੇ ਘਰੇ ਕਿਸੇ ਗਾਣੇ 'ਤੇ ਨੱਚੋ, ਤੁਹਾਨੂੰ ਬਾਕੀ ਟੈਨਸ਼ਨ ਮੁੱਕ ਜਾਂਦੀ ਡਿਊਰਿੰਗ ਡਾਂਸ, ਕੋਈ ਤੁਹਾਡੀ ਜਿਹੜੀ ਐਨਰਜੀ ਉਹ ਉੱਥੇ ਲੱਗੀ ਹੁੰਦੀ ਸਾਰੀ, ਧਿਆਨ ਤੁਹਾਡਾ ਡਾਂਸ ਲੱਗਾ ਹੁੰਦਾ। ਗੁਰਮਤਿ ਦੇ ਵਿੱਚ ਸਰੀਰ ਦਾ ਯੋਗਦਾਨ ਸਿਰਫ ਇੰਨਾ ਕੁ ਹੈ ਵੀ ਇਹ ਇੱਕ ਇੰਸਟਰੂਮੈਂਟ ਹੈ, ਇਹ ਘੋੜਾ ਹੈ ਜਿਹਤੇ ਚੜ੍ਹ ਕੇ ਤੁਸੀਂ ਪਰਲੇ ਪਾਸੇ ਉਤਰਨਾ ਬਸ। ਇਹ ਤੋਂ ਜ਼ਿਆਦਾ ਜਿਹੜੇ ਨਾੜੀਆਂ ਸਾਧਦੇ ਨੇ, ਚੱਕਰ ਸਾਧਦੇ ਨੇ, ਵਿਦਵਾਨ ਕਹਿੰਦੇ ਨੇ ਇੱਕ ਸਾਧੇ ਸਭ ਸਧੇ। ਜਿਹੜੇ ਸਿੰਗਿੰਗ ਦੇ ਵਿੱਚ ਉਹ ਕਹਿੰਦੇ ਤੁਸੀਂ ਸਿਰਫ ਸਾਹ ਸਾਧ ਲਓ ਤੇ ਤੁਹਾਡੇ ਸਾਰੇ ਸੁਰ ਆਪਣੇ ਆਪ ਸਾਧੇ ਜਾਂਦੇ ਆ। ਇਸੇ ਤਰ੍ਹਾਂ ਹੀ ਤੁਸੀਂ ਧਿਆਨ ਲਾਉਣਾ ਜਿੰਨੇ ਆ, ਤੁਸੀਂ ਉਹਨੂੰ ਸਾਧ ਲਓ ਤੇ ਤੁਹਾਡਾ ਸਾਰਾ ਧਿਆਨ ਲੱਗ ਗਿਆ। ਨਹੀਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰਬਾਣੀ ਦੀ ਥਾਂ 'ਤੇ ਉਹ ਡਾਇਗਰਾਮ ਹੋਣੀ ਚਾਹੀਦੀ ਸੀ ਵੀ ਇੱਦਾਂ ਆਸਣ ਬਣਾਓ ਤੇ ਇੱਦਾਂ ਆਸਣ ਬਣਾਓ ਕਰਕੇ। ਏਕ ਦ੍ਰਿਸ਼ਟ ਕਰ ਸਮਸਰ ਰਾਖੈ, ਜੋਗੀ ਕਹੀਏ ਸੋਏ। ਜਿਹਦਾ ਦੁਤੀਆ ਭਾਵ ਮੁੱਕ ਜਾਂਦਾ ਨਾ, ਜਿਹੜਾ ਬ੍ਰਹਮਲੀਨ ਹੋ ਜਾਂਦਾ, ਜੋਗੀ ਤੇ ਉਹ ਹੈ ਜਿਹਦੀ ਦ੍ਰਿਸ਼ਟੀ ਸਮ ਹੋ ਜਾਂਦੀ ਹੈ, ਜਿਹਦੇ ਸਰਵਣ ਸਮ ਹੋ ਜਾਂਦੇ ਨੇ। ਸੋ ਜਿਹੜਾ ਧਿਆਨ, ਪਹਿਲਾਂ ਤਾਂ ਇਹ ਸਵਾਲ ਆਪਣੇ ਆਪ ਨੂੰ ਪੁੱਛੋ ਵੀ ਮੈਂ ਧਿਆਨ ਕਿਉਂ ਲਾਉਣਾ ਹੈ, ਧਿਆਨ ਮੈਂ ਕਾਹਦੇ ਵਾਸਤੇ ਲਾਉਣਾ ਹੈ, ਕੀ ਕੋਈ ਹੋਰ ਜ਼ਰੀਆ ਹੈ ਧਿਆਨ ਦੇ ਸਿਵਾ ਜਿਹਦੇ ਨਾਲ ਮੇਰਾ ਮਸਲਾ ਹੱਲ ਹੋ ਜਾਏ? ਤੇ ਮਸਲੇ ਹੱਲ ਕਰਨੇ ਫਿਰ ਬਹੁਤ ਜ਼ਰੀਏ ਸੰਸਾਰ 'ਤੇ ਹੋਰ ਹੀ ਪਏ ਨੇ।
ਤੇ ਜਿਹੜਾ ਧਿਆਨ ਤੁਸੀਂ ਨਾ, ਇਹ ਮਾਰਕੀਟ ਹੈ ਬੜੀ ਵੱਡੀ ਇੱਕ, ਤੁਸੀਂ ਕੁਛ ਵੀ ਸ਼ੁਰੂ ਕਰ ਲਓ ਨਾ। ਜਿਵੇਂ ਮੈਂ ਇੱਕ ਦਫਾ ਭਾਈ ਨੰਦ ਲਾਲ ਸਾਹਿਬ ਦੀ ਗਜ਼ਲਾਂ ਸ਼ੁਰੂ ਕੀਤੀਆਂ ਸੀ, ਉਹ ਪਟਿਆਲਾ ਯੂਨੀਵਰਸਿਟੀ ਡਾਕਟਰ ਗੰਡਾ ਸਿੰਘ ਦੀ ਕਿਤਾਬ ਸੀ, ਜਿਹਨੇ ਟਰਾਂਸਲੇਸ਼ਨ ਬੜੀ ਨਖਿੱਧ ਜਿਹੀ ਕੀਤੀ ਸੀ, ਮੈਂ ਠੀਕ ਕਰ ਰਿਹਾ ਸੀ ਉਹਨੂੰ। ਤਾਂ ਸਾਰੇ ਭਾਈ ਸਾਹਿਬ ਜੀ ਅਸੀਂ ਵੀ ਉਹ ਭਾਈ ਨੰਦ ਲਾਲ ਸ਼ੁਰੂ ਕਰਾ ਦਿੱਤਾ ਤੇ ਉਹ ਸਤਨਾਮ ਸ੍ਰੀ, ਉਹ ਜਿਵੇਂ ਅਖੰਡ ਪਾਠ, ਉਹ ਗਜ਼ਲਾਂ ਨੇ, ਇਹਨੂੰ ਇੱਦਾਂ ਨਹੀਂ ਪੜ੍ਹੀਦਾ ਗਜ਼ਲਾਂ ਨੂੰ ਕਦੇ ਵੀ, ਹੈ ਨਾ। ਸੋ ਰੀਸੋ ਰੀਸੀ ਉਹ ਪੂਰੀ ਤੁਹਾਡੀ ਜਿਹੜੀ ਇੱਕ ਤੁਸੀਂ ਕੋਸ਼ਿਸ਼ ਸ਼ੁਰੂ ਕਰ ਲਓ, ਉਹ ਜਿਹੜੇ ਟ੍ਰੈਂਡ ਜਾਂ ਟ੍ਰੈਂਡ ਦੇ ਪਿੱਛੇ ਭੱਜਣ ਵਾਲੇ, ਉਹ ਤੁਹਾਡੀ ਜਿਹੜੀ ਪੂਰੀ ਉਹਨੂੰ ਸਾਬੋਟਾਜ ਕਰ ਲੈਂਦੇ ਨੇ, ਕੋਈ ਮੁੱਦਾ ਜਿਹੜਾ ਸੀਰੀਅਸ ਨਹੀਂ ਰਹਿਣ ਦਿੰਦੇ। ਇਸ ਕਰਕੇ ਜਿਹੜੀ ਡਿਸਕਸ਼ਨਸ ਨੇ ਇਹ ਨੈੱਟ 'ਤੇ ਕਰਨ ਵਾਲੀ ਨਹੀਂ, ਪਹਿਲੀ ਗੱਲ ਤਾਂ, ਹੈ ਨਾ। ਦੂਜਾ, ਹਰ ਇੱਕ ਦਾ ਜਿਹੜਾ ਐਕਸਪੀਰੀਅੰਸ ਧਿਆਨ ਦਾ ਆਪਣਾ। ਜਿਹੜੇ ਕਹਿੰਦੇ ਸਾਹ 'ਚ ਧਿਆਨ ਰੱਖੋ, ਸਾਹ ਨਾਸਾਂ ਤੋਂ ਫੇਫੜੇ ਤੱਕ ਜਾਂਦਾ, ਅਗਾਂਹ ਸਾਹ ਦਾ ਕੀ ਕੰਮ ਹੈ? ਸਾਹ ਧਿਆਨ ਦਾ ਇੱਕੋ ਇੱਕ ਵੀ ਸਾਹ ਜਿਹੜਾ ਇੱਕੋ ਜਿਹੜੀ ਚੀਜ਼ ਜਿਹੜੀ ਪ੍ਰੈਜ਼ੈਂਟ 'ਚ ਘਟਦੀ ਹੈ, ਜਿਸ ਵਕਤ ਸਾਹ ਲੈ ਰਹੇ ਹੁੰਦੇ ਨਾ ਤੁਸੀਂ ਪ੍ਰੈਜ਼ੈਂਟ ਦੇ ਵਿੱਚ ਹੁੰਦੇ, ਬਾਕੀ ਤੁਹਾਡਾ ਸਾਰਾ ਫਿਊਚਰ ਜਾਂ ਪਾਸਟ ਹੈ। ਪ੍ਰੈਜ਼ੈਂਟ 'ਚ ਰਹਿਣਾ ਹੀ ਧਿਆਨ 'ਚ ਰਹਿਣਾ। ਧਿਆਨ ਤਾਂ ਵੀ ਲਾਇਆ ਜਾਂਦਾ ਤਾਂ ਕਿ ਤੁਸੀਂ ਆਪਣੀ ਦੂਜੀਆਂ ਚੀਜ਼ਾਂ ਧਿਆਨ ਭਟਕਾ ਸਕੋ। ਜੇ ਬੱਚਾ ਕੋਈ ਸ਼ਰਾਰਤ ਕਰਦਾ ਤੇ ਮਾਂ ਦੂਜੇ ਪਾਸੇ ਚੀਜ਼ ਫੜਾਉਂਦੀ ਵੀ ਆਲਾ ਇਹਨਾਂ ਲੱਗਾ ਰਿਹਾ ਨਾ, ਮੈਂ ਸਫਾਈ ਕਰਨੀ ਹੈ ਤੂੰ ਫੋਨ ਫੜ ਲਾ, ਤੇ ਧਿਆਨ ਭਟਕਾਉਣ ਵਾਸਤੇ। ਧਿਆਨ ਲਾਉਣਾ ਹੈ ਕਿ ਧਿਆਨ ਦੁੱਖਾਂ ਤਕਲੀਫਾਂ ਤੋਂ ਭਟਕਾਉਣਾ ਹੈ, ਇਹ ਵੀ ਇੱਕ ਸਵਾਲ ਹੈ। ਜਿਹਦੇ ਦੁੱਖਾਂ ਤਕਲੀਫਾਂ ਤੋਂ ਡਰਦੇ ਧਿਆਨ ਲੱਭਣ ਦੇ ਹੋ, ਦੁੱਖ ਤਕਲੀਫਾਂ ਤੁਹਾਡੀ ਉੱਥੇ ਜਾ ਨਹੀਂ ਛੱਡਣੀ। ਸੋ ਜਿਹੜੇ ਸੱਜਣ ਸਵਾਲ ਕਰਦੇ ਵੀ ਧਿਆਨ ਲਾਉਣ ਦਾ, ਧਿਆਨ ਬਾਰੇ ਦੱਸੋ, ਤੁਸੀਂ ਧਿਆਨ ਬਾਰੇ ਕੀ ਜਾਣਨਾ ਚਾਹੁੰਦੇ ਹੋ, ਤੁਹਾਨੂੰ ਧਿਆਨ ਬਾਰੇ ਕੀ ਪਤਾ, ਉਹ ਤੋਂ ਅੱਗੇ ਤੇ ਧਿਆਨ ਦੀ ਗੱਲ ਸ਼ੁਰੂ ਕਰੀਏ। ਇੱਕ ਟੌਪਿਕ ਜਿਹੜਾ ਮੈਨੂੰ ਨਹੀਂ ਕਲੀਅਰ ਕਿ ਤੁਸੀਂ ਕਿੰਨੇ ਕੁ ਉਹਦੇ ਜਾਣਕਾਰ ਹੋ। ਜਿਵੇਂ ਮੈਂ ਕਦੇ ਕਥਾ ਕਰਨ ਗਿਆ ਤੇ ਉਹ ਸਾਧੂ ਸੀ ਉੱਥੇ, ਤੇ ਮੈਂ ਕਿਹਾ ਵੀ ਸੰਤਾਂ ਦਾ ਮਾਰਗ ਤੇ ਜਿਹੜਾ ਉਹ ਤੇ ਪ੍ਰੇਮ ਸ਼ਰਧਾ ਧਿਆਨ ਦਾ ਮਾਰਗ, ਤੁਸੀਂ ਧਿਆਨ ਦੇ ਕਿਹੜੇ ਆਯਾਮ 'ਤੇ ਪਹੁੰਚੇ, ਉੱਥੇ ਮੈਂ ਕਥਾ ਸ਼ੁਰੂ ਕਰਾਂ ਆਪਣੀ। ਤੇ ਜੇ ਤੁਸੀਂ ਮੇਰੇ ਤੋਂ ਗਿਆਨ ਸੁਣਨਾ ਤੇ ਇਹ ਗਿਆਨ ਦਾ ਮਾਰਗ ਤੁਹਾਡਾ ਹੈ ਨਹੀਂ ਗਾ, ਤਾਂ ਤੁਸੀਂ ਮੈਨੂੰ ਗਲਤ ਸੱਦ ਬੈਠੇ ਹੋ। ਜਿਵੇਂ ਇੱਕ ਇੰਗਲੈਂਡ ਤੋਂ ਰਜਨੀਸ਼ ਤੇ ਚੱਲਾ, ਕਹਿੰਦਾ भगवान दिखा सकते हो मुझे आप? मैं कहा जी यूँ, पर पहचानो कैसे जो दिखा रहा हूँ वो भगवान है, या तो मुझ पे भरोसा करना पड़ेगा, मुझे मानना पड़ेगा जो दिखा दे वही भगवान है। कहता ऐसे कैसे हो सकता है? तो मैं फिर कैसे दिखाऊँ, क्या मानोगे, क्या देखना है भगवान का, कैसे पहचानोगे जो ने दिखा दिया वही भगवान है? पहले कभी देखा सुना भगवान के बारे में? बोले नहीं। तो फिर पहले पढ़ के आओ। ਇਹੀ ਸਵਾਲ ਤੁਹਾਨੂੰ ਸਿੰਘਾਂ ਨੂੰ ਆ ਵੀ ਧਿਆਨ ਦੀ ਕੀ ਤੁਸੀਂ ਸਿੱਖਣਾ, ਧਿਆਨ ਦਾ ਕੀ ਜਾਣਨਾ ਚਾਹੁੰਦੇ ਧਿਆਨ ਬਾਰੇ। ਤੁਹਾਨੂੰ ਧਿਆਨ, ਜੋ ਤੁਹਾਨੂੰ ਧਿਆਨ ਬਾਰੇ ਪਤਾ ਉਹ ਤੁਹਾਨੂੰ ਮਾਰਕੀਟ 'ਚ ਪਤਾ ਹੈ, ਤੇ ਮਾਰਕੀਟ 'ਚ ਜਿਹੜੀ ਚੀਜ਼ ਹੁੰਦੀ ਉਹ ਵਿਕਾਊ ਹੁੰਦੀ ਹੈ। ਵਿਊਅਰਸ਼ਿਪ ਲੈਣ ਵਾਸਤੇ, ਆਪਣੀ ਫੋਲੋਇੰਗ ਵਧਾਉਣ ਵਾਸਤੇ, ਚਾਰ ਪੈਸੇ ਬਣਾਉਣ ਵਾਸਤੇ, ਇਸ ਤਰ੍ਹਾਂ ਬੜੀਆਂ ਕਿਰਿਆਵਾਂ ਚੱਲਦੀਆਂ ਨੇ ਧਿਆਨ ਦੀਆਂ। ਗੁਰਬਾਣੀ ਦੀ ਪੰਕਤੀਆਂ ਲੈ ਕੇ ਯੋਗ ਕਰਾ ਰਹੇ ਨੇ।
ਸੋ ਉਸ ਤਰ੍ਹਾਂ ਦਾ ਤੁਸੀਂ ਕੋਈ ਜਾਣਨਾ ਚਾਹੁੰਦੇ ਹੋ, ਤਕਲੀਫਾਂ ਤੋਂ ਭੱਜਣ ਵਾਸਤੇ ਕੋਈ ਕਰਨਾ ਚਾਹੁੰਦੇ ਹੋ, ਆਤਮਾ ਦੀ ਸਿੱਧੀ ਵਾਸਤੇ ਕੀ ਕਰਨਾ, ਧਿਆਨ ਲਾਉਣਾ ਕਿਹੜੀ ਗੱਲੋਂ, ਪਹਿਲਾਂ ਇਹ ਸਮਝਾਓ। ਜੇ ਤੇ ਉਹ ਸਮਝਾਓਗੇ, ਉਹ ਤੋਂ ਬਾਅਦ ਫਿਰ ਆਪਾਂ ਡਿਸਕਸ਼ਨ ਸ਼ੁਰੂ ਕਰਾਂਗੇ ਵੀ ਧਿਆਨ ਦਾ ਤੁਸੀਂ ਕਰਨਾ ਕੀ ਚਾਹੁੰਦੇ ਹੋ, ਹੈ ਨਾ। ਕਿਉਂਕਿ ਇਹ ਸਵਾਲ ਕੋਈ ਨਹੀਂ ਖੜ੍ਹੇ ਕਰਦਾ। ਅਸੀਂ ਮੈਨੂੰ ਧਿਆਨ ਲਾਉਣਾ ਸਿਖਾਓ, ਉਹ ਹਰੇਕ ਨੇ ਧਿਆਨ 'ਤੇ ਬੋਲਣਾ ਸ਼ੁਰੂ ਕਰ ਦੇਣਾ ਵੀ ਧਿਆਨ ਐਂ ਕਰੋ, ਐਂ ਕਰੋ। ਉਹ ਭਈ ਪਰ ਧਿਆਨ ਦਾ ਕਰਨਾ ਕੀ ਲੱਗ ਗਿਆ ਤੁਸੀਂ? ਧਿਆਨ ਦਾ ਜੰਗਲ ਇੰਨਾ ਗਹਿਰਾ, ਉੱਥੇ ਗਏ ਇਹ ਤਾਂ ਗਵਾਚੇ, ਵਾਪਸ ਨਹੀਂ ਮੁੜਿਆ ਕੋਈ ਵੀ ਉੱਥੋਂ। ਤੁਹਾਡਾ ਪ੍ਰਯੋਜਨ ਕੀ ਧਿਆਨ ਲਾਉਣ ਦਾ, ਕੀ ਤੁਹਾਨੂੰ ਚਾਹੀਦਾ ਕੀ ਧਿਆਨ ਦੇ ਵਿੱਚ? ਤੇ ਜਿਹੜੇ ਕਹਿੰਦੇ ਪਰਮ ਆਨੰਦ ਚਾਹੀਦਾ, ਉਹ ਸ਼ਰੇਆਮ ਝੂਠ ਬੋਲਦੇ ਪਏ, ਆਨੰਦ ਨਹੀਂ ਚਾਹੀਦਾ। ਨਹੀਂ, ਸੋ ਕੋਈ ਨਹੀਂ, ਆਪਾਂ ਤਾਂ ਲਾਈਵ ਗੱਲਬਾਤ ਕਰਾਂਗੇ, ਫਿਰ ਦੇਖਾਂ ਕੀ ਜਵਾਬ ਤੁਹਾਨੂੰ ਦੇਣੇ ਚਾਹੀਦੇ ਆ। ਹੁਣ ਤੁਹਾਨੂੰ ਕੋਈ ਐਸੀ ਧਿਆਨ ਦੀ ਗੱਲ ਦੱਸਾਂ ਜਿਹੜੀ ਤੁਹਾਡੇ ਨਹੀਂ ਸਮਝ ਆ ਸਕਦੀ, ਫਿਰ ਮੈਨੂੰ ਇਹ ਕਹਿਣ ਦਾ ਮਜ਼ਾ ਨਹੀਂ ਆਏਗਾ। ਸੋ ਤੁਸੀਂ ਸਵਾਲ ਬਣਾਓ ਧਿਆਨ ਬਾਰੇ ਵੀ ਧਿਆਨ ਦੇ ਕਿਉਂ ਲਾਉਣਾ ਹੈ, ਕਿਉਂ ਜ਼ਰੂਰੀ ਹੈ, ਕਿਹਨੂੰ ਵੇਖ ਕੇ ਤੁਹਾਡਾ ਧਿਆਨ ਲਾਉਣ ਨੂੰ ਮਨ ਕੀਤਾ। ਕਈ ਭੇਡਾਂ ਚਾਲਾਂ ਨਾ ਹੋਵੇ ਕਿਤੇ, ਸੁਰੰਗਲਾ ਆਕਾਸ਼ ਕੀ ਕੀਟਾ ਆਈ ਰੀਸ, ਕਿਤੇ ਉਹ ਨਾ ਗੇਮ ਹੋਵੇ। ਸੋ ਇਹ ਟਕਸਾਲ ਦੇ ਅੰਦਰ ਅਸੀਂ ਜਿਹੜਾ ਹੈ, ਜਿਹੜੀ ਸਾਡੀ ਟਕਸਾਲ ਹੈ ਉਦਾਸੀਆਂ ਦੀ, ਉਹ 'ਚ ਤੁਹਾਨੂੰ ਉਹ ਦੱਸਿਆ ਜਾਏਗਾ ਜੋ ਤੁਹਾਡੇ ਹੱਕ ਵਿੱਚ ਹੈ, ਨਾ ਕਿ ਜੋ ਟ੍ਰੈਂਡਿੰਗ ਦੇ ਵਿੱਚ ਹੈ, ਹੈ ਨਾ। ਸੋ ਇਹ 'ਤੇ ਤੁਸੀਂ ਹੋਰ ਰਿਸਰਚ ਕਰੋ ਵੀ ਤੁਸੀਂ ਧਿਆਨ ਬਾਰੇ ਕੀ ਜਾਣਨਾ ਚਾਹੁੰਦੇ, ਫਿਰ ਆਪਾਂ ਧਿਆਨ ਬਾਰੇ ਗੱਲਬਾਤ ਕਰ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।